ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਨੂੰ ਸਮਝੀਏ ਤੇ ਵਿਚਾਰੀਏ। ਉਂਝ YouTube ਦਾ ਇਹ ਚੈਨਲ ਹੈ ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਨੂੰ ਬੇਨਤੀ ਹੈ, YouTube ਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਗੁਰਬਾਣੀ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਆਓ, ਇਹ ਜੋ ਚੈਨਲ ਹੈ ਗੁਰਬਾਣੀ ਵਿਚਾਰਨ ਵਾਸਤੇ ਜਿਹੜਾ ਹੈ ਉਹ ਬਣਾਇਆ ਗਿਆ ਹੈ। ਆਓ, ਇੱਕ ਸ਼ਬਦ ਹੈ ਰਾਹ ਮੂਲ ਰੂਪ ਦੇ ਵਿੱਚ, ਜੋ ਸਕਰੀਨ ਬੋਰਡ ਦੇ ਉੱਤੇ ਲਿਖਿਆ ਹੋਇਆ ਹੈ। ਰਾਰੇ ਨੂੰ ਕੰਨਾ ਹਾਹੇ ਨੂੰ ਔਂਕੜ ਰਾਹ, ਰਾਰੇ ਨੂੰ ਕੰਨਾ ਹਾਹਾ ਰਾਹ, ਰਾਰੇ ਨੂੰ ਕੰਨਾ ਹਾਹੇ ਸਿਹਾਰੀ ਰਾਹ। ਮੂਲ ਰੂਪ ਦੇ ਵਿੱਚ ਇਹਦਾ ਪਾਠ ਰਾਹ ਹੀ ਹੋਵੇਗਾ। ਜਦੋਂ ਰਾਰੇ ਨੂੰ ਕੰਨਾ ਹਾਹੇ ਨੂੰ ਔਂਕੜ ਜਦੋਂ ਆਵੇਗੀ, ਪੁਲਿੰਗ ਇੱਕ ਵਚਨ ਹੋਵੇਗਾ। ਰਾਰੇ ਨੂੰ ਕੰਨਾ ਹਾਹਾ ਮੁਕਤਾ ਹੋਵੇਗਾ, ਬਹੁ ਵਚਨ ਹੋ ਸਕਦਾ, ਸੰਬੰਧਿਕ ਹੋ ਸਕਦਾ, ਤੇ ਸੰਬੋਧਨ ਰਾਹ ਨੂੰ ਕੀਤਾ ਨਹੀਂ ਜਾ ਸਕਦਾ। ਤੇ ਜ਼ਰੂਰੀ ਹੈ ਕਿ ਇੱਥੇ ਬਹੁਤੇ ਰਾਹਾਂ ਦੀ ਗੱਲ ਹੋ ਸਕਦੀ ਹੈ, ਇਸ ਕਰਕੇ ਹਾਹੇ ਨੂੰ ਔਂਕੜ ਨਹੀਂ ਆਈ, ਬਹੁ ਵਚਨ ਸ਼ਬਦ ਕਹਿ ਲਈਏ। ਰਾਰੇ ਨੂੰ ਕੰਨਾ ਹਾਹੇ ਸਿਹਾਰੀ ਰਾਹ, ਇਹ ਵੀ ਰਾਹ ਸ਼ਬਦ ਹੈ, ਤੇ ਇੱਥੇ ਸਿਹਾਰੀ ਨੂੰ ਲਾਮ ਦੀ ਤਰ੍ਹਾਂ ਪੜ੍ਹਨਾ ਨਹੀਂ, ਗਲਤ ਹੋ ਜਾਵੇਗਾ ਪਾਠ, ਰਾਹੇ ਨਹੀਂ ਕਹਿਣਾ, ਰਾਹ। ਮੂਲ ਰੂਪ ਦੇ ਵਿੱਚ ਪਾਠ ਸਾਰਾ ਰਾਹ ਹੀ ਹੋਵੇਗਾ। ਆਓ ਰਾਰੇ ਨੂੰ ਕੰਨਾ ਹਾਹੇ ਨੂੰ ਕੜਾ ਰਾਹ। ਦੇਖੀਏ ਗੁਰਬਾਣੀ ਦੇ ਵਿੱਚ ਪੰਕਤੀ, ਅਸੀਂ ਰੋਜ਼ਾਨਾ ਪਾਠ ਕਰਦੇ ਹਾਂ ਜਪਜੀ ਸਾਹਿਬ ਦਾ, ਸੁਣਿਆ ਅੰਧੇ ਪਾਵਹਿ ਰਾਹ। ਇਹਨੂੰ ਰਾਹੋ ਸ਼ਬਦ ਕਰ ਜਾਂਦੇ ਕਈ ਵਾਰੀ ਅਸੀਂ, ਪਰ ਗੁਰਬਾਣੀ ਵਿਆਕਰਨ ਦੇ ਅਨੁਸਾਰ ਹਾਹੇ ਦੇ ਔਂਕੜ ਪੁਲਿੰਗ ਇੱਕ ਵਚਨ ਦੀ ਨਿਸ਼ਾਨੀ ਹੈ, ਔਰ ਜੇ ਇਹਨੂੰ ਬੋਲਣਾ ਵੀ ਹੈ ਤਾਂ ਇਹ ਜਿਹੜੀ ਲਘੂ ਮਾਤਰਾ ਹੈ, ਛੋਟੀ ਮਾਤਰਾ ਹੈ ਸਿਹਾਰੀ ਤੇ ਔਂਕੜ, ਇਹਨੂੰ ਜ਼ੋਰ ਨਾਲ ਜਿੱਕ ਕੇ ਲੰਮਾ ਕਰਕੇ ਨਹੀਂ ਬੁਲਾਇਆ ਜਾਂਦਾ। ਇਸ ਕਰਕੇ ਜਦੋਂ ਇਹ ਇਹੋ ਜਿਹਾ ਸ਼ਬਦ ਪੜ੍ਹਨਾ ਹੋਵੇ ਹਾਹੇ ਦੇ ਔਂਕੜ ਵਾਲਾ, ਜੇ ਉਹ ਕਿਰਿਆਵਾਚੀ ਨਾ ਹੋਵੇ ਤਾਂ ਪਿਛਲੀ ਜਿਹੜੀ ਅੱਖਰ ਨੂੰ ਮਾਤਰਾ ਲੱਗੀ ਹੁੰਦੀ ਉਹਦਾ ਪਾਠ ਅਸੀਂ ਥੋੜ੍ਹਾ ਲਮਕਾ ਕੇ ਕਰ ਸਕਦੇ ਹਾਂ। ਜਿਵੇਂ ਰਾਹ, ਰਾਰੇ ਦਾ ਕੰਨਾ ਲੰਮਾ ਹੋ ਗਿਆ, ਹਾਹੇ ਨੂੰ ਔਂਕੜ ਹਲਕੀ ਜਿਹੀ ਬੋਲ ਹੋ ਜਾਂਦੀ। ਸੁਣਿਆ ਅੰਧੇ ਪਾਵਹਿ ਰਾਹ, ਰਾਹ ਦਾ ਅਰਥ ਹੈ ਰਾਹ, ਪਾਵਹਿ ਹਾਹੇ ਸਿਹਾਰੀ ਹੈ, ਪਾਉਂਦੇ ਹਨ। ਅੰਧੇ ਬਹੁਵਚਨ ਹੈ।
ਅੱਖਾਂ ਤੋਂ ਅੰਨ੍ਹੇ ਨਹੀਂ, ਅਗਿਆਨਤਾ ਕਰਕੇ ਗਿਆਨ ਤੋਂ ਹੀਣੇ। ਸੁਣਿਆ ਪਰਮਾਤਮਾ ਦਾ ਨਾਮ ਸੁਣ ਕੇ, ਪਰਮੇਸ਼ਰ ਦਾ ਨਾਮ ਸੁਣ ਕੇ, ਰੱਬ ਦਾ ਨਾਮ ਸੁਣ ਕੇ ਜਿਹੜੇ ਅਗਿਆਨੀ ਮਨੁੱਖ ਵੀ ਨੇ, ਉਹ ਵੀ ਰੱਬ ਨੂੰ ਮਿਲਣ ਦਾ ਰਾਹ ਲੱਭ ਲੈਂਦੇ ਹਨ, ਜਿਨ੍ਹਾਂ ਨੂੰ ਗਿਆਨ ਨਹੀਂ ਹੈ। ਪਾਵਹਿ ਸ਼ਬਦ ਬਹੁ ਵਚਨ, ਇਸ ਕਰਕੇ ਲੱਭ ਲੈਂਦੇ ਹਨ ਜਿਹੜੇ ਅਗਿਆਨੀ ਮਨੁੱਖ ਹੁੰਦੇ, ਕਿਉਂਕਿ ਅਗਿਆਨੀ ਇੱਕ ਥੋੜਾ ਨਹੀਂ ਹੈ, ਅਗਿਆਨੀ ਬਹੁਤੇ ਨੇ, ਬਹੁ ਵਚਨ। ਤੋ ਇਹ ਰਾਹ ਸ਼ਬਦ ਹਾਹੇ ਨਾਲ ਔਂਕੜ ਵਾਲਾ ਪੁਲਿੰਗ ਇੱਕ ਵਚਨ ਹੈ। ਆਓ ਦੂਜੀ ਪੰਕਤੀ ਹੈ, ਜਿਵੇਂ ਰਾਹ ਸ਼ਬਦ ਰਾਰੇ ਨੂੰ ਕਰਨਾ ਹਾਹਾ ਰਾਹ, ਰਾਹ ਦੋਵੈ ਖਸਮ ਏਕੋ ਜਾਣ। ਦੁਨੀਆ 'ਚ ਦੋ ਰਸਤੇ ਹੈ, ਇੱਕ ਗੁਰਮੁਖਤਾ ਵਾਲਾ ਹੈ, ਇੱਕ ਮਨਮੁਖਤਾ ਵਾਲਾ ਜਾਂ ਦੁਰਮਤ ਵਾਲਾ ਹੈ। ਤੋ ਸਤਿਗੁਰੂ ਜੀ ਦੋ ਸੌ ਤੇਈ ਅੰਗ ਦੇ ਉੱਤੇ ਮਹਾਰਾਜ ਜੀ ਦਾ ਇਹ ਪਾਵਨ ਬਚਨ ਹੈ। ਇਸ ਪਾਵਨ ਸ਼ਬਦ ਵਿੱਚ ਇਹ ਗੱਲ ਕਹਿੰਦੇ ਨੇ, ਦੁਨੀਆ 'ਚ ਦੋ ਰਾਹ ਨੇ, ਇੱਕ ਗੁਰਮੁਖਤਾ ਵਾਲਾ ਹੈ, ਇੱਕ ਦੁਰਮਤ ਵਾਲਾ ਹੈ। ਪਰ ਦੋਹਾਂ ਰਾਹਾਂ ਦੇ ਵਿੱਚ ਖਸਮ ਇੱਕੋ ਹੀ ਹੈ। ਖਸਮ ਦੇ ਮੰਮੇ ਨੂੰ ਔਂਕੜ ਇਸ ਕਰਕੇ ਪੁਲਿੰਗ ਇੱਕ ਵਚਨ ਹੈ। ਤੇ ਰਾਹ ਦੋਵੈ, ਦੋ ਰਸਤੇ, ਬਹੁ ਵਚਨ ਹੋ ਗਿਆ, ਇਸ ਕਰਕੇ ਹਾਹੇ ਨੂੰ ਔਂਕੜ ਨਹੀਂ ਆਈ, ਰਾਹ ਦੇ ਹਾਹੇ ਨੂੰ ਔਂਕੜ ਨਹੀਂ ਆ ਸਕੀ। ਖਸਮ ਏਕੋ ਜਾਣ, ਇਹਨਾਂ ਦੋਹਾਂ ਦੇ ਵਿੱਚ ਜੋ ਗੁਰਮੁਖਤਾ ਤੇ ਦੁਰਮਤ ਹੈ, ਖਸਮ ਇੱਕੋ ਹੀ ਹੈ, ਪਰਮਾਤਮਾ ਇੱਕੋ ਹੀ ਹੈ, ਪਰਮੇਸ਼ਰ ਇੱਕੋ ਹੀ ਹੈ, ਬਸ ਉਹਨੂੰ ਗੁਰੂ ਦੇ ਸ਼ਬਦ ਦੇ ਨਾਲ ਪਹਿਚਾਨਣਾ ਹੈ। ਗੁਰਮੁਖ ਵਿੱਚ ਵੀ ਪਰਮਾਤਮਾ ਹੈ, ਦੁਰਮਤ ਕਰਨ ਵਾਲੇ ਵਿੱਚ ਵੀ ਉਹੀ ਰੱਬ ਬੈਠਾ ਹੋਇਆ ਹੈ। ਤੋ ਇਹਦੀ ਸਮਝ ਕਦੋਂ ਮਿਲਦੀ? ਜਦੋਂ ਗੁਰੂ ਦੇ ਨਾਲ ਜੁੜ ਕੇ ਰੱਬ ਦੀ ਬੰਦਗੀ ਕਰਾਂਗੇ। ਤੋ ਇੱਥੇ ਰਾਹ ਬਹੁ ਵਚਨ ਸ਼ਬਦ ਹੈ। ਹੁਣ ਅਗਲੀ ਪੰਕਤੀ ਹੈ, ਏਤ ਰਾਹ ਪਤ ਪਵੜੀਆਂ ਚੜੀਐ ਹੋਏ ਇਕੀਸ। ਹੁਣ ਇੱਥੇ ਰਾਰਾ ਹਾਹੇ ਨੂੰ ਸਿਹਾਰੀ ਹੈ। ਜਦੋਂ ਸਿਹਾਰੀ ਆਵੇ ਨਾ, ਤਾਂ ਇਹ ਚਾਰ ਰੂਪ ਦੇ ਵਿੱਚ ਗੁਰਬਾਣੀ 'ਚ ਵਰਤੀ ਗਈ: ਕਰਤਾ ਕਾਰਕ, ਕਰਨ ਕਾਰਕ, ਅਪਾਦਾਨ ਕਾਰਕ। ਤੇ ਸਤਿਗੁਰੂ ਪਾਤਸ਼ਾਹ ਜੋ ਗੁਰਬਾਣੀ 'ਚ ਸੋਝੀ ਦਿੰਦੇ ਨੇ, ਗੁਰਬਾਣੀ ਦੇ ਵਿੱਚ ਸਿਹਾਰੀ ਨੂੰ ਚਾਰ ਤਰ੍ਹਾਂ ਦੇ ਨਾਲ ਵਰਤਿਆ ਗਿਆ ਹੈ। ਤੋ ਨੇ, ਨਾਲ, ਤੋਂ, ਉੱਪਰ। ਇੱਥੇ ਏਤ ਰਾਹ, ਇਹ ਰਾਹ ਪਾਠ ਹੈ। ਸਿਹਾਰੀ ਲੱਗਣ ਦਾ ਅਰਥ ਹੈ ਵਿੱਚ, ਰਸਤੇ ਵਿੱਚ, ਇਸ ਰਸਤੇ ਵਿੱਚ। ਕਿਹੜਾ ਰਸਤਾ? ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਵਾਲਾ ਰਸਤਾ। ਏਤ ਰਾਹ, ਇਸ ਰਸਤੇ ਵਿੱਚ, ਪਤ ਪਵੜੀਆਂ, ਪਤੀ ਨੂੰ, ਪਤ ਦੇ ਉੱਤੇ ਸਿਹਾਰੀ, ਅਰਥ ਹੈ ਪਤੀ, ਪਰਮੇਸ਼ਰ। ਪਤ ਵੈਸੇ ਇੱਜ਼ਤ ਨੂੰ ਵੀ ਕਹਿੰਦੇ ਨੇ। ਪਤੀ ਨੂੰ ਮਿਲਣ ਵਾਸਤੇ ਜਿਹੜੀਆਂ ਪੌੜੀਆਂ ਹੈ ਨਾ, ਚੜ੍ਹੀਐ, ਚੜ੍ਹੀਐ ਦਾ ਅਰਥ ਹੈ ਚੜ੍ਹੀਦਾ ਹੈ, ਚੜ੍ਹ ਸਕੀਦਾ ਹੈ। ਹੋਏ ਇੱਕੀਸ, ਰੱਬ ਨਾਲ ਇੱਕ ਹੋ ਕੇ। ਪਰਮਾਤਮਾ ਨੂੰ ਮਿਲਣ ਵਾਲੇ ਰਾਹ ਦੀਆਂ ਪੌੜੀਆਂ ਜਿਹੜੀਆਂ ਹੈ ਪਤੀ ਨੂੰ ਮਿਲਣ ਵਾਸਤੇ ਚੜ੍ਹੀਆਂ ਜਾ ਸਕਦੀਆਂ ਕਦੋਂ? ਜਦੋਂ ਰੱਬ ਦੇ ਨਾਲ ਇੱਕ ਹੋ ਜਾਈਦਾ। ਹੋਏ ਇੱਕੀਸ, ਇੱਕ ਹੋ ਜਾਈਏ, ਭਾਵ ਹੰਕਾਰ ਮਿਟ ਜਾਵੇ। ਜਦੋਂ ਹੰਕਾਰ ਮਿਟੇਗਾ ਤਦੇ ਅਸੀਂ ਰੱਬ ਨਾਲ ਇੱਕ ਹੋ ਸਕਦੇ ਹਾਂ। ਤੋ ਇਸ ਤਰੀਕੇ ਦੇ ਨਾਲ ਇੱਥੇ ਜਦੋਂ ਰਾਰੇ ਨੂੰ ਕੰਨਾ ਹਾਹੇ ਸਿਹਾਰੀ ਹੈ, ਇਹਦਾ ਅਰਥ ਹੈ ਰਾਹ ਵਿੱਚ। ਰਾਰੇ ਨੂੰ ਕੰਨਾ ਹਾਹਾ ਹੈ, ਬਹੁਵਚਨ ਸ਼ਬਦ ਹੈ ਦੋ ਰਾਹ। ਰਾਰੇ ਨੂੰ ਕੰਨਾ ਹਾਹੇ ਨੂੰ ਔਂਕੜ ਹੈ, ਪੁਲਿੰਗ ਇੱਕ ਵਚਨ ਹੈ ਰਸਤਾ, ਰਾਹ। ਤੋ ਇਸ ਤਰ੍ਹਾਂ ਗੁਰਬਾਣੀ 'ਚ ਸਾਰੇ ਸ਼ਬਦ ਬਹੁਤਾਤ ਵਿੱਚ ਸਾਨੂੰ ਮਿਲਦੇ ਨੇ ਤੇ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।